ਡਾਂਗਾਂ ਨਾਲ ਭਿਉਂ ਰਹੇ ਆ, ਡਾਂਗਾਂ ਨਾਲ। ਉਹ ਵੇ ਬੋਰੀਆਂ ਨਾਲ ਚੁੱਕ ਕੇ।
ਇੰਡੀਅਨ ਆਰਡੀਨੈਂਸ ਫੈਕਟਰੀ ਦੀ 12 bore ਦਾ ਆਹ ਫਾਇਰ ਆ, ਤੁਸੀਂ ਦੇਖੋ। ਜਿਹੜੇ ਅੰਨਦਾਤਾ ਕਹਾਉਂਦੇ ਆ, ਉਹਨਾਂ ਉੱਤੇ ਆਹ 12 bore ਦੇ ਫਾਇਰ ਆ ਜਿਹੜੇ, ਉਹਨਾਂ ਦਾ ਫਾਇਰ ਖੋਲ੍ਹ ਰਹੇ ਆ ਸਿੱਧਾ ਡਾਇਰੈਕਟ ਕਿਸਾਨਾਂ ਤੇ। ਆਹ ਦੇਖੋ ਜੀ, ਆਹ ਇਹਦੇ ਚ ਕੈਮੀਕਲ ਡੁੱਲ੍ਹ ਵੀ ਰਿਹਾ ਥੱਲੇ। ਆਹ ਅੱਥਰੂ ਗੈਸ ਵਾਲਾ, ਤੇ ਜਦੋਂ ਇਹ ਆਉਂਦਾ, ਇਹ ਗੋਲੀ ਵਾਂਗੂ ਆਉਂਦਾ, ਜਿਹਦੇ ਵੱਜੇ ਲੱਤ ਬਾਂਹ ਦੀ ਤੋੜਨ ਦੀ ਪੱਕੀ ਗਰੰਟੀ ਆ। ਤੇ ਸਭ ਤੋਂ ਵੱਡੀ ਗੱਲ ਫਿਰ ਆਹ ਤੀਜੀ ਦੇਖੋ, ਆਹ rocket ਲਾਂਚਰ ਸਾਡੇ ਤੇ ਲਾਂਚ ਕੀਤਾ ਗਿਆ। ਦੇਖੋ ਜੀ, ਆਹ ਸਿਵਿਲੀਅਨਾਂ ਤੇ ਆਹ ਕਰ ਰਹੇ ਆ। ਆਹ ਮਾਰਦੇ ਆਪਦੇ, ਆਹ ਤਾਂ ਖਾਲੀ ਵੀ ਵੱਜ ਜੇ ਨਾ ਕੱਲਾ ਕਿਸੇ ਦੇ, ਤੇ ਬੰਦਾ ਕਿਉਂ ਨਾ ਮਰੂਗਾ ਯਾਰ, ਜਿਹਦੇ ਵੱਜਿਆ, ਦੱਸੋ।
ਇਹ ਤੁਸੀਂ ਦੇਖ ਰਹੇ ਹੋ ਖਨੌਰੀ ਬਾਰਡਰ ਦਾ ਦ੍ਰਿਸ਼।
ਓਏ ਅਮਨੀ, ਓਏ।
ਉਹ ਵੇਖੋ ਕਿਵੇਂ ਕਿਸਾਨਾਂ ਨੇ ਜਿਹੜਾ ਪਾਣੀ ਨਾਲ ਬੁਝਾ ਰਹੇ ਆ। ਉਹ ਵੇ ਬੋਰੀਆਂ ਨਾਲ ਚੁੱਕ ਕੇ। ਉਹ ਕੋਈ ਗੱਲ ਨਹੀਂ, ਕਿਸਾਨ ਵੀ ਹੁਣ ਡਾਂਗਾਂ ਨਾਲ, ਡਾਂਗਾਂ ਨਾਲ ਭਿਉਂ ਰਹੇ ਆ, ਡਾਂਗਾਂ ਨਾਲ। ਓ ਭੱਜੋ ਨਾ, ਭੱਜੋ ਨਾ, ਭੱਜੋ ਨਾ,
ਓ ਭੱਜੋ ਨਾ ਓਏ।
ਓ ਮੇਰੇ ਯਾਰ, ਭੈਣ ਚੋਦ ਭੱਜਦੇ ਬਹੁਤ ਨੇ।
ਹਵਾ ਛੱਡ ਦੋ, ਹਵਾ ਉੱਧਰ ਨੂੰ ਭੱਜ।
ਕੋਈ ਗੱਲ ਨਹੀਂ, ਪਾਣੀ ਛੱਡੀ ਚੱਲੋ, ਛੱਡੀ ਰੱਖੋ ਪਾਣੀ ਆਪਣਾ ਵੀ ਇੱਧਰੋਂ। ਸਾਡੇ ਕੋਲ ਵੀ ਪੂਰੇ ਪ੍ਰਬੰਧ ਆ, ਜੇ ਤੁਹਾਡੇ ਕੋਲ ਪ੍ਰਬੰਧ ਆ ਤਾਂ। ਆਹ ਵੇ ਕਿਸਾਨਾਂ ਨੇ ਵੀ ਫਿਰ ਬੋਰੀਆਂ ਵਲੇਟ ਲੀਆਂ ਲੱਤਾਂ ਨਾਲ।
ਇੰਡੀਅਨ ਆਰਡੀਨੈਂਸ ਫੈਕਟਰੀ ਦੀ 12 bore ਦਾ ਆਹ ਫਾਇਰ ਆ, ਤੁਸੀਂ ਦੇਖੋ 55 mm 30 ਗ੍ਰਾਮ ਸਪੈਸ਼ਲ ਲਿਖਿਆ ਹੋਇਆ ਇਹਦੇ ਉੱਤੇ। ਤੇ ਇਹ ਤੁਸੀਂ ਦੇਖ ਲਓ, ਆਹ ਭਾਰਤ ਦੇਸ਼ ਦੇ ਕਿਸਾਨ ਜਿਹੜੇ ਅੰਨਦਾਤਾ ਕਹਾਉਂਦੇ ਆ, ਉਹਨਾਂ ਉੱਤੇ ਆਹ 12 bore ਦੇ ਫਾਇਰ ਆ ਜਿਹੜੇ ਉਹਨਾਂ ਦਾ ਫਾਇਰ ਖੋਲ ਰਹੇ ਆ ਸਿੱਧਾ ਡਾਇਰੈਕਟ ਕਿਸਾਨਾਂ ਤੇ। ਆਹ ਦੇਖੋ ਜੀ, ਆਹ ਇਹਦੇ ਚ ਕੈਮੀਕਲ ਡੁੱਲ ਵੀ ਰਿਹਾ ਥੱਲੇ। ਆਹ ਅਥਰੂ ਗੈਸ ਵਾਲਾ, ਤੇ ਜਦੋਂ ਇਹ ਆਉਂਦਾ ਇਹ ਗੋਲੀ ਵਾਂਗੂ ਆਉਂਦਾ, ਜਿਹਦੇ ਵੱਜੇ ਲੱਤ ਬਾਂਹ ਦੀ ਤੋੜਨ ਦੀ ਪੱਕੀ ਗਰੰਟੀ ਆ। ਫਿਰ ਆਹ ਕਿੱਲ ਸਾਡੇ ਤੇ ਗੱਡੇ ਗਏ ਸੀ, ਆਹ ਕਿੱਲ ਗੱਡੇ ਜਿਹੜੇ ਕਿਸਾਨਾਂ ਨੇ ਸਾਰੇ ਪੱਟ ਲਏ ਆ ਤਾਂ। ਤੇ ਸਭ ਤੋਂ ਵੱਡੀ ਗੱਲ ਫਿਰ ਆਹ ਤੀਜੀ ਦੇਖੋ, ਆਹ rocket ਲਾਂਚਰ ਸਾਡੇ ਤੇ ਲਾਂਚ ਕੀਤਾ ਗਿਆ। ਦੇਖੋ ਜੀ, ਆਹ ਸਿਵਿਲੀਅਨਾਂ ਤੇ ਆਹ ਕਰ ਰਹੇ ਆ, ਕੌਣ ਜਵਾਬਦੇਹ ਆ ਇਹਨਾਂ ਦਾ ਦੱਸੋ? ਅਗਲਾ ਕਹਿੰਦਾ ਕਾਨੂੰਨ ਦਾ ਰਾਜ ਆ, ਇੱਥੇ ਡੈਮੋਕ੍ਰੇਸੀ ਆ। ਕਿਹੜੀ ਡੈਮੋਕ੍ਰੇਸੀ ਆ ਬਾਈ? ਆਹ ਮਾਰਦੇ ਆਪਦੇ, ਆਹ ਤਾਂ ਖਾਲੀ ਵੀ ਵੱਜ ਜੇ ਨਾ ਕੱਲਾ ਕਿਸੇ ਦੇ ਤੇ ਬੰਦਾ ਕਿਉਂ ਨਾ ਮਰੂਗਾ ਯਾਰ ਜਿਹਦੇ ਵੱਜਿਆ, ਦੱਸੋ। ਹਜੇ ਜਿਹੜੇ ਸ਼ਰਿਆਂ ਦੇ ਭਰੇ ਹੋਏ ਪਲਾਸਟਿਕ ਦੇ ਆ ਨਾ, ਉਹ ਇੱਧਰ ਜਥੇਬੰਦੀ ਨੂੰ ਅੱਗੇ ਦਿੱਤੀ ਹੈ। ਅੱਜ ਜੇ ਕੋਈ ਪ੍ਰਸ਼ਾਸਨ ਨਾਲ ਮੀਟਿੰਗ ਹੋਊਗੀ ਜਾਂ ਸਰਕਾਰ ਨਾਲ ਹੋਊਗੀ, ਸਾਡੇ ਆਗੂ ਆ ਉੱਥੇ ਰੱਖਣਗੇ। ਸ਼ਰਿਆਂ ਦੇ ਭਰੇ ਹੋਏ ਵੀ ਸੀਗੇ ਵੀ ਜਿਹੜੇ ਇਕੱਲੇ ਸ਼ਰਿਆਂ ਨਾਲ ਭਰ ਕੇ ਲੋਕ, ਘੱਟੋ ਘੱਟ ਵੀ 200 ਕਿਸਾਨ ਸਾਡਾ ਜ਼ਖਮੀ ਹੋ ਚੁੱਕਿਆ ਇਹ ਤੋਂ ਪਹਿਲਾਂ। ਕਈ ਤਾਂ ਸੀਰੀਅਸ ਆ, ਰਜਿੰਦਰਾ ਹਸਪੀਟਲ ਪਟਿਆਲੇ ਰੈਫਰ ਕਰਦੇ ਆ, ਬਹੁਤ ਸੀਰੀਅਸ ਆ। ਗਲਿਆਂ 'ਚ ਵਿੱਚ ਕਈ ਬੰਦਿਆਂ ਦੇ ਸੋਜਾਂ ਆ ਗਈਆਂ। ਤੇ ਬਾਈ ਆਹ ਜਿਹੜਾ ਧੂੰਆਂ, ਮਤਲਬ ਕਿ ਮੈਂ ਬੋਲਣਾ ਵੀ ਨਹੀਂ ਚਾਹੁੰਦਾ, ਜਦੋਂ ਅੰਦਰ ਜਾਂਦਾ ਨਾ ਤੇ ਫਲੱਸ਼ ਜਦੋਂ ਜਾਂਦੇ ਆ ਉਦੋਂ ਵੀ ਥਾਂ ਮੱਚਦਾ ਐਡਾ, ਪਤਾ ਨਹੀਂ ਕਿੰਨਾ ਕੁ ਗੰਦਾ ਇਹ ਚੀਜ਼, ਕੀ ਕੈਮੀਕਲ ਆ, ਬੰਦਾ ਮਤਲਬ ਅੰਦਰੂਨੀ ਕਮਜ਼ੋਰੀਆਂ ਇੰਨੀ ਦਿੰਦੇ ਆ। ਸੋ ਸਾਰੇ ਜਿਹੜੇ ਵੀਰ ਜਿਨ੍ਹਾਂ ਦਾ ਖੂਨ ਸਰਕੂਲੇਸ਼ਨ ਹੁੰਦਾ, ਜਿਨ੍ਹਾਂ ਦੇ ਜ਼ਮੀਰ ਹੈਗੀ ਆ, ਜਿਨ੍ਹਾਂ ਦੇ ਸ਼ਾਹ ਰਗ ਹੈਗੀ ਆ, ਹਜੇ ਨਹੀਂ ਕੁੱਟੀ, ਜਿਨ੍ਹਾਂ ਨੂੰ ਲੱਗਦਾ ਅਸੀਂ ਕਾਇਮ ਆ ਕਿਸਾਨਾਂ ਨਾਲ ਹਮਦਰਦੀ ਆ ਜਿਨ੍ਹਾਂ ਨੂੰ, ਉਹ ਸਾਰੇ ਵੀਰ ਇਹ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਜੋ ਕਿ ਦੁਨੀਆ ਦੇ ਹਰ ਕੋਨੇ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੰਨੀ ਕਿਸਾਨਾਂ ਦੇ ਹਮਦਰਦ ਬੈਠੇ ਆ, ਕੋਈ ਵਕੀਲ ਬੈਠੇ ਆ, ਭਾਈਚਾਰਾ ਬੈਠਾ, ਜੁਡੀਸ਼ਰੀ, ਕੋਈ ਜੱਜ ਸਾਹਿਬ ਬੈਠਾ, ਜਿਹੜਾ ਕੋਈ ਕਿਸਾਨਾਂ ਨਾਲ ਹਮਦਰਦੀ ਰੱਖਦਾ, ਇਹਦੇ ਉੱਤੇ ਸੂ ਮੋਟੋ ਨੋਟਿਸ ਜ਼ਰੂਰ ਲਓ ਤੇ ਦੱਸੋ ਲੋਕਾਂ ਨੂੰ, ਸਾਰੇ UNO ਤੇ ਜਿੰਨੇ ਕੋਈ ਹੈਗੀਆਂ ਆਰਗੇਨਾਈਜੇਸ਼ਨਾਂ, ਸਾਰਿਆਂ ਦੇ ਵਿੱਚ ਭਾਰਤ ਸਰਕਾਰ ਦੀ ਗੱਲ ਜਾਣੀ ਚਾਹੀਦੀ ਹੈ ਵੀ ਆਪਦੇ ਸਿਵਿਲੀਅਨਾਂ ਤੇ, ਆਪਦੇ ਅੰਨਦਾਤਿਆਂ ਤੇ ਜਿਹੜੇ ਢਿੱਡ ਭਰਦੇ ਆ ਘਾਟਾ ਖਾ ਕੇ, ਉਹਨਾਂ ਤੇ ਕਿੰਨਾ ਕਰ ਰਹੇ ਆ ਇਹ ਅਤਿਆਚਾਰ।